ਸਤਿ ਸ੍ਰੀ ਅਕਾਲ। ਮੈਂ ਤੇਰੇ ਕੋਲ ਤਾਂ ਆਈ ਸੀ, ਤੇਰੇ ਕੋਲ ਖੁਸ਼ਖਬਰੀ ਲੈ ਕੇ ਆਈ ਹਾਂ। ਤੇਰੀ ਨੂੰਹ ਰਾਣੀ ਦੇ ਮੁੰਡਾ ਹੋਇਆ। ਦੇਖ, ਤੂੰ ਥੋੜ੍ਹੀ ਸਿਆਣੀ ਬਣ, ਘਰਾਂ ਦੇ ਵਿੱਚ ਬਹੁਤ ਗੱਲਾਂ ਹੋ ਜਾਂਦੀਆਂ ਹੁੰਦੀਆਂ ਨੇ, ਹਰੇਕ ਘਰ ਦੇ ਵਿੱਚ ਮਾੜੀ ਮੋਟੀ ਗੱਲ ਹੁੰਦੀ ਆ। ਦੇਖ, ਜਿਹੜਾ ਤੈਨੂੰ ਮੈਂ ਸੁਨੇਹਾ ਲੈ ਕੇ, ਉਹ ਮੇਰਾ ਧਿਆਨ ਨਾਲ ਸੁਣ ਲਾ। ਦੇਖ, ਮੈਨੂੰ ਵਿੱਚ ਖੜ੍ਹ ਕੇ ਮੈਂ ਰਿਸ਼ਤਾ ਕਰਵਾਇਆ ਹੋਇਆ, ਮੇਰਾ ਮੂੰਹ ਕਾਲੇ ਵਾਲੀ ਗੱਲ ਨਾ ਕਰ। ਦੇਖ, ਸਾਲੋਂ ਅੰਦਰ ਤੇਰੀ ਨੂੰਹ ਕੋਲੇ ਮੁੰਡਾ ਹੋ ਗਿਆ। ਦੇਖ, ਜਦ ਤੋਂ ਤਿਉਹਾਰ ਸ਼ੁਰੂ ਸ਼ੁਰੂ ਹੋ ਗਏ ਨੇ, ਕਦੇ ਵਰਤ ਆ ਗਏ ਨੇ, ਕਦੇ ਧੀਆਂ ਦਾ ਸੰਧਾਰਾ ਦੇ ਗਏ ਨੇ, ਕਦੇ ਭੈਣੇ ਉਹ ਕੁਛ, ਕਦੇ ਦੀਵਾਲੀ, ਸਾਰੇ ਤਿਉਹਾਰ ਪੂਰੇ ਕੀਤੇ ਨੇ। ਦੇਖ, ਹੁਣ ਉਹ ਦੋ ਮਹੀਨੇ ਹੋਏ ਨੇ ਦੂਜੀ ਕੁੜੀ ਦਾ ਵਿਆਹ ਕਰਕੇ ਹਟੇ ਨੇ। ਤੈਨੂੰ ਪਤਾ ਉਹਨਾਂ ਦੇ ਘਰੇ ਕਮਾਊ ਕੋਈ ਨਹੀਂ ਗਾ, ਹੈਂ। ਉਹ ਬਜ਼ੁਰਗ ਆ ਕੁੜੀ ਦਾ ਡੈਡੀ, ਉਹ ਮੰਜੇ 'ਤੇ ਬੈਠਾ। ਮੁੰਡੇ ਦਾ ਤੈਨੂੰ ਉਹ ਪਤਾ ਵੀ ਵਿਚਾਰਾ ਕਿਵੇਂ ਆ ਕਿਵੇਂ ਨਹੀਂ, ਕੰਮ ਧੰਦਾ ਉਹਨੂੰ ਨਹੀਂ ਕੋਈ ਮਿਲਿਆ ਹੈ, ਕਬੀਲਦਾਰ ਉਹ ਵੀ ਬਹੁਤ ਭਾਰੀ ਆ। ਦੇਖ, ਹੁਣ ਤੇਰੀ ਨੂੰਹ ਦੇ ਹੋਇਆ ਮੁੰਡਾ ਭੈਣੇ ਵੱਡੇ ਆਪਰੇਸ਼ਨ ਨਾਲ। ਦੇਖ, ਹਾਂ, ਉਹ ਤੈਨੂੰ ਸਿੱਧਾ ਕਿਵੇਂ ਕਹਿ ਦੇਵੇ ਭੈਣੇ? ਅਗਲਾ ਵੀ ਕੋਈ ਮਾੜਾ ਮੋਟਾ ਨੱਕ ਰਖਾਉਂਦਾ ਹੁੰਦਾ, ਇਹ ਸਿੱਧੀ ਨਹੀਂ ਗੱਲ ਕਹੀ ਜਾਂਦੀ ਹੁੰਦੀ, ਤੀਜੇ ਬੰਦੇ ਨੂੰ ਇਹ ਗੱਲ ਵਿੱਚ ਬੈਠ ਕੇ ਸੁਲਝਾਉਣੀ ਪੈਂਦੀ ਹੁੰਦੀ ਆ। ਦੇਖ, ਤੁਹਾਡੇ ਘਰੇ ਕਾਸਾ ਦਾ ਘਾਟਾ ਨਹੀਂ, ਬਹੁਤ ਕੁਛ ਰੱਬ ਦਾ ਦਿੱਤਾ ਹੋਇਆ। ਦੇਖ, ਵਿਆਹ ਵੇਲੇ ਉਹਨਾਂ ਨੇ ਤੁਹਾਡਾ ਘਰ ਦੇਹਲੀਆਂ ਤੱਕ ਭਰਤਾ। ਹੁਣ ਇੱਕ ਗੱਲ ਮੇਰੀ ਧਿਆਨ ਨਾਲ ਸੁਣ ਲਾ। ਦੇਖ, ਆਪਰੇਸ਼ਨ ਦੇ ਪੈਸੇ ਤੈਨੂੰ ਦੇਣੇ ਪੈਣਗੇ, ਤੂੰ ਦੇ ਦੇ। ਐਨੇ ਕੌੜੇ ਤੂੰਬੇ ਨਾ ਤੋੜ। ਦੇਖ, ਤੂੰ ਵੀ ਧੀਆਂ ਵਾਲੀ ਏ। ਨਾ ਨਾ, ਦੇਖ, ਅਗਲਾ ਕਬੀਲਦਾਰ ਭਾਰੀ ਆ, ਦੇਖ ਲਾ ਤਾਂ ਉਹ ਦੇਣਗੇ, ਪਰ ਭੈਣੇ ਕਿਉਂ ਤੂੰ ਕਿਸੇ ਗਰੀਬ ਦਾ ਗਲ ਘੁੱਟਦੀ ਏ? ਹੁਣ ਉਹਨਾਂ ਨੇ ਤਾਂ ਤੇਤੇ ਮੰਗੇ ਨਹੀਂ ਗੇ, ਉਹ ਹੋਰ ਕਰਜ਼ਾ ਚੱਕ ਲੈਣਗੇ ਜਿੱਥੇ ਹੋਰ ਉੱਥੇ ਹੋਰ, ਪਰ ਰਿਸ਼ਤੇਦਾਰੀ ਦਾ ਫਿਰ ਕੀ ਫਾਇਦਾ ਹੋਇਆ? ਦੇਖ, ਵਿਆਹ ਵਾਲੇ ਨੇ ਉਹਨਾਂ ਤੋਂ ਤਾਂ ਕਰਜ਼ਾ ਲਿਆ, ਉਹਦਾ ਵਿਆਜ ਭਰਦੇ ਨੇ। ਹੁਣ ਕੱਲ੍ਹ ਦੂਜੀ ਕੁੜੀ ਵਿਆਹੀ ਆ, ਦੇਖ ਆਪਾਂ ਮੂੰਹ 'ਤੇ ਕਹਿੰਦੇ, ਉਹ ਵੀ ਮੈਂ ਹੀ ਰਿਸ਼ਤਾ ਕਰਾਇਆ। ਮੈਂ ਕਹਿੰਦੀ ਆ ਉਹਨਾਂ ਨੇ ਛਾਂ ਪਰ ਭੂਰੇ ਵੀ ਵਾਪਸ ਕਰਤੇ ਜਿਹੜੀ ਸਹੁਰੇ ਨੂੰ ਪਾਈ ਸੀ, ਬਾਕੀ ਕੁਛ ਨਹੀਂ ਰੱਖਿਆ। ਉਹਨਾਂ ਨੇ ਕੁੜੀ ਦੇ ਤਗਾਦੇ ਵੀ ਵਾਪਸ ਕਰਤੇ ਸੀ। ਮਾਂ ਜਾ ਕੇ ਫੇਰ ਦੇ ਕੇ ਆਈ ਹੈ, ਮਿਲਣੀ ਕਰਨ ਗਈ। ਇਹ ਆਪੋ ਦੀ ਸਮਝ ਹੁੰਦੀ ਆ। ਤੁਸੀਂ ਤਾਂ ਰੱਜਦੇ ਨਹੀਂ ਭੈਣ, ਫਿਰ ਇਹ ਤਾਂ ਗੱਲ ਗਲਤ ਆ। ਦੇਖ, ਮੇਰੇ ਤੋਂ ਸੱਚੀ ਜੀ ਗੱਲ ਨਿਕਲ ਜਾਂਦੀ ਆ, ਫਿਰ ਅਗਲਾ ਕਹਿੰਦਾ ਬੋਲਦੀ ਜ਼ਿਆਦੇ ਆ ਇਹ। ਹਾਂ, ਦੇਖ, ਮੇਰੀ ਗੱਲ ਮੰਨ ਲਾ, ਸੱਠ ਪੈਂਹਠ ਹਜ਼ਾਰ ਰੁਪਈਆ ਖਰਚਾ ਆਇਆ, ਅਗਲਾ ਲੱਖ 'ਚ ਪੈ ਜਾਣਾ ਵਾ। ਤੁਸੀਂ ਵੀ ਪੰਜੀਰੀ ਲੈ ਕੇ ਜਾਵੋਗੇ, ਫੇਰ ਵੀ ਅਗਲੇ ਦਾ ਖਰਚਾ ਹੋਊਗਾ। ਫਿਰ ਤੁਸੀਂ ਤੀਹ ਪੈਂਤੀ ਤੋਂ ਘੱਟ ਨਹੀਂ ਜਾਂਦੇ, ਦੋ ਦੋ ਤਿੰਨ ਤਿੰਨ ਗੱਡੀਆਂ ਲੈ ਕੇ ਜਾਂਦੇ ਹੋ। ਰਿਸ਼ਤੇਦਾਰ ਤਾਂ ਉਹ ਹੁੰਦਾ, ਪੰਜੀਰੀ ਤੂੰ ਦੋਨੇ ਪਿਓ ਮਾਂ ਪੁੱਤ ਜਾਓ, ਦੇ ਕੇ ਵਾਪਸ ਆ ਜਾਓ, ਹੈਂ। ਉਹ ਹੁੰਦੀ ਹੈ ਰਿਸ਼ਤੇਦਾਰ ਦੀ ਉੱਧਰੋਂ ਉੱਧਰ ਹੀ ਦੁੱਖ ਵੰਡਾਉਣ ਵਾਲੀ ਗੱਲ। ਉਹਦੇ ਵਿੱਚ ਆਪਾਂ ਕਹਿੰਦੇ ਵੀ ਰਿਸ਼ਤੇਦਾਰ ਕਿੰਨੇ ਚੰਗੇ ਨੇ। ਹਾਂ, ਦੇਖ, ਇੰਨੀ ਬਦਨਾਮੀ ਤਾਂ ਜਦ ਮਰਜ਼ੀ ਖੱਟ ਲਾ, ਕੋਈ ਵੱਡੀ ਗੱਲ ਨਹੀਂ ਤੁਹਾਡੇ ਲਈ। ਹਾਂ, ਰੱਬ ਨਾ ਕਰੇ ਉੱਨੀ ਇੱਕੀ ਕੋਈ ਨੁਕਸਾਨ ਹੋ ਜਾਵੇ, ਕੋਈ ਮੱਝ ਗਾਂ ਠੰਡੀ ਹੋ ਜਾਵੇ, ਫੇਰ ਨਹੀਂ ਆਪਾਂ ਜਰਦੇ। ਉਹ ਤਾਂ ਤੇਰੇ ਘਰੇ ਜਨਮ ਨਿਆਦ ਲੱਗੀ, ਤੇਰੇ ਪੋਤਾ ਹੋਇਆ ਹੈਂ। ਅੱਜ ਕੱਲ੍ਹ ਤਾਂ ਮੱਝ ਵੀ ਭੈਣੇ ਡੇਢ ਡੇਢ ਲੱਖ ਦੀ ਆਉਂਦੀ ਆ, ਕਿੱਡੀ ਕੁ ਵੱਡੀ ਗੱਲ ਆ, ਸੱਠ ਪੈਂਹਠ ਹਜ਼ਾਰ ਰੁਪਈਆ ਤੂੰ ਦੇ ਦੇਂਗੀ। ਚੱਲ ਸੱਠ ਪੈਂਹਠ ਨਹੀਂ ਦੇਣਾ, ਚਾਲੀ ਉਹ ਦੇ ਦੇ, ਹੈਂ। ਇੰਨੇ ਨਾਲੇ ਅਗਲੇ ਨੂੰ ਭੈਣੇ ਬਹੁਤ ਹੌਸਲਾ ਹੋ ਜਾਊਗਾ। ਪੁੱਤ ਤਾਂ ਤੇਰੇ ਤੋਂ ਬਿਨਾਂ ਦੱਸੇ ਸਕਦੇ ਡਾਕਟਰ ਕੋਲ ਜਮ੍ਹਾਂ ਕਰਾਇਆ, ਤੂੰ ਕਿਹੜਾ ਉਹਨਾਂ ਦੇ ਹੱਥ 'ਚ ਫੜਾਉਣੇ ਨੇ।
ਦੇਖ, ਇਹ ਤਾਂ ਤੇਰੀ ਭਾਈ ਗੱਲ ਗਲਤ ਆ। ਦੇਖ, ਅਗਲਾ ਸਾਰੇ ਵਿਹਾਰ ਕਰਦਾ, ਹੁਣ ਜਵਾਕ ਤੁਹਾਡਾ ਗਲ ਉਹਨਾਂ ਦੇ ਪਾਉਣੇ, ਤੁਸੀਂ ਵੀ ਉਹ ਖਰਚਾ ਕਰਨ, ਹੈਂ? ਇਹ ਤਾਂ ਭਾਈ ਆਪਣੀ ਸਮਾਜ ਦੀ ਬਹੁਤ ਗੰਦੀ ਗੱਲ ਆ। ਆਪਾਂ ਮੂੰਹ ਤੇ ਕਹਿਣਾ, ਦੇਖ, ਚਾਹੇ ਕੋਈ ਹੌਲੀ ਕਹਾ ਲਓ, ਚਾਹੇ ਉੱਚੀ ਕਹਾ ਲਓ, ਬੱਚਾ ਸਾਡਾ, ਖਰਚਾ ਕਰਨਗੇ ਕੁੜੀ ਵਾਲੇ। ਦੇਖ, ਮੇਰੇ ਤਾਂ ਕੁੜੀ ਮੁੰਡੇ ਮੁੰਡੇ ਦੇ ਜਵਾਕ ਹੋਏ, ਅਸੀਂ ਤਾਂ ਸਾਰਾ ਖਰਚਾ ਆਪ ਕੀਤਾ ਵਾ, ਹਾਂ, ਇਹ ਤੋਂ ਲੈ ਕੇ ਜੱਟ ਤੱਕ। ਹਾਂ, ਜਿਹੜਾ ਮੁੰਡਾ ਵੱਡੇ ਆਪਰੇਸ਼ਨ ਨਾਲ ਹੋਇਆ ਹੋਇਆ, ਕੁੜੀਆਂ ਨਾਰਮਲ ਹੋਈਆਂ ਸੀ ਦੋਨੇ ਹੀ, ਮੁੰਡਾ ਵੱਡੇ ਆਪਰੇਸ਼ਨ ਨਾਲ ਹੋਇਆ, ਨਾਲੇ ਸਾਡੇ ਘਰੇ ਹੀ ਹੋਇਆ ਵਾ। ਅਸੀਂ ਪਰ ਅਗਲੇ ਨੂੰ ਪਾਣੀ ਦੀ ਘੁੱਟ ਨਹੀਂ ਅਗਲੇ ਕਿਹਾ ਵੀ ਲੋਕ ਤਾਂ ਘਰੇ ਹੋਏ ਤੇ ਵੀ ਕਹਿੰਦੇ ਨੇ ਕੁੜੀ ਵਾਲੇ ਅੱਧ ਦੇਣ। ਹਾਂ, ਮੈਂ ਸੁਣਦੀ ਹਾਂ ਲੋਕਾਂ ਦੀਆਂ ਗੱਲਾਂ ਬਥੇਰੀਆਂ, ਪਰ ਇਹ ਤਾਂ ਤੁਹਾਡੀ ਬਹੁਤ ਮਾੜੀ ਗੱਲ ਆ। ਕਿਸੇ ਤੋਂ ਨਾ ਕਿੰਨਾ ਕੁ ਚਿਰ ਅੱਜ ਉਹ ਮਾਲਕ ਤੇ ਮੰਗਿਆ ਕਰੋ, ਸੱਚੇ ਪਾਤਸ਼ਾਹ ਤੋਂ, ਜਿਹਨੇ ਦੇ ਕੇ ਰਾਂਭਾ ਨਹੀਂ ਦੇਣਾ, ਜਿਹਨੇ ਤੜਫਣਾ ਨੀਗਾ, ਉਹੋ ਜਿਹਾ ਲੈਣ ਦਾ ਕੀ ਫਾਇਦਾ? ਅਗਲਾ ਕਰਜ਼ਾ ਚੱਕ ਕੇ ਗੂਠੇ ਲਾ ਕੇ ਭੈਣੇ ਦਿੰਦਾ ਵਾ। ਹੁਣ ਉਹ ਸੱਠ ਪੈਂਹਠ ਹਜ਼ਾਰ ਰੁਪਇਆ ਚੱਕਣਗੇ, ਮੈਨੂੰ ਪਤਾ ਵੀ ਉਹ ਬਹੁਤ ਔਖੇ ਨੇ ਭੈਣੇ, ਫਿਰ ਉਹ ਗੂਠਾ ਲਾ ਕੇ ਚੱਕਣਗੇ ਨਾ। ਕਿਉਂ ਤੂੰ ਇਹੋ ਜਿਹਾ ਕੰਮ ਕਰਦੀ ਏ? ਇੰਨੇ ਕੋਰੇ ਹੋ ਕੇ ਨਹੀਂ ਸਰਦਾ ਹੁੰਦਾ। ਰਿਸ਼ਤੇਦਾਰ ਤਾਂ ਉਹ ਹੁੰਦਾ ਜੇ ਇੱਕ ਦੂਜੇ ਦੇ ਆਪਾਂ ਸਹਾਰਾ ਬਣ ਕੇ ਖੜੀਏ, ਉਹਨੂੰ ਰਿਸ਼ਤੇਦਾਰੀ ਕਿਹਾ ਜਾਂਦਾ ਹੁੰਦਾ। ਹੂੰ, ਆਹ ਤਾਂ ਦੁਸ਼ਮਣਾਂ ਨਾਲੋਂ ਵੀ ਭੈੜੀ ਗੱਲ ਹੋ ਗਈ।